ਤੇ ਧੀਰਜ ਵੇਖਣਾ ਹੋਵੇ ਤੇ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰ ਲਏ। ਅਸੀਂ ਏਸੀ 'ਚ ਬੈਠੇ ਹਾਂ, ਗੱਡੀ 'ਚ ਵੀ ਏਸੀ, ਦਫ਼ਤਰ ਵੀ ਏਸੀ, ਕੋਠੀ 'ਚ ਵੀ ਏਸੀ, ਬੈਠਕ 'ਚ ਵੀ ਏਸੀ, ਜਿੱਥੇ ਵਿਆਹ ਸ਼ਾਦੀ ਗਏ ਉੱਥੇ ਪੈਲਸ 'ਚ ਵੀ, ਤੇ ਮੱਥਾ ਸੜਿਆ, ਮੱਚੇ ਪਏ ਆ। ਵੇਖੋ ਜੇ ਧੀਰਜ ਕਿਸੇ ਦਾ, ਤਵੀ ਵੀ ਤੱਤੀ। ਬੋਲੀ ਚੱਲਿਓ ਵਾਹਿਗੁਰੂ, ਮੈਂ ਗਣਾਉਣ ਲੱਗਾ ਜੇ ਹੱਲੇ ਨਾ ਬੋਲਿਓ। ਤਵੀ ਵੀ ਤੱਤੀ, ਬੋਲੋ ਵਾਹਿਗੁਰੂ। ਲੱਕੜਾਂ ਵੀ ਤੱਤੀਆਂ, ਰੇਤਾ ਵੀ ਤੱਤਾ, ਹਾਕਮ ਵੀ ਤੱਤੇ, ਕੜਛਾ ਵੀ ਤੱਤਾ, ਦੇਗ ਵੀ ਤੱਤੀ, ਚੰਦੂ ਵੀ ਤੱਤਾ, ਮੁਰਤਜ਼ਾ ਖਾਨ ਵੀ ਤੱਤਾ। ਓਏ ਦੁਪਹਿਰ ਲੱਗੀ, ਸੂਰਜ ਵੀ, ਸਾਰੇ ਤੱਤੇ ਇਕੱਠੇ ਹੋਏ ਤੇ ਕਿਹਨੂੰ ਤਪਾਉਣਾ ਚਾਹੁੰਦੇ ਆ? ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ। ਕਿੰਨਾ ਧੀਰਜ, ਸਾਰੇ ਇਕੱਠੇ ਹੋ ਕੇ ਜ਼ੋਰ ਲਾ ਕੇ ਮਹਾਰਾਜ ਹੱਸੀ ਗਏ, ਨਾਮ ਜਪੀ ਗਏ। ਅੱਜ ਸਿੱਖ ਜ਼ਰੂਰ ਤੱਤੇ ਹੋ ਗਏ। ਇਹ ਗੋਲਕਾਂ ਬਦਲੇ, ਮਾਇਆ ਬਦਲੇ ਗੁਰਦੁਆਰੇ ਦੇ ਅੰਦਰ ਹੀ ਲੜ ਪੈਂਦੇ, ਪ੍ਰਧਾਨਗੀ ਬਦਲੇ ਅੰਦਰੇ ਖੜ ਬਾਬੇ ਦੇ ਅੱਗੋਂ ਜਾਂ ਪਿੱਛੇ ਇੱਕ ਵੀਡੀਓ, ਇੱਕ ਬੀਬੀ ਨੇ ਮਹਾਰਾਜ ਦੇ ਅੱਗੋਂ ਹੀ ਕਿਰਪਾਨ ਚੁੱਕ ਲਈ, ਆਖੋ ਸਤਨਾਮ। ਉੱਥੇ ਲੱਗ ਪਈ ਘੁਮਾਉਣ ਤੇ ਤਕੜਿਆਂ ਹੋ ਕੇ। ਉਹ ਸਾਡੇ ਸੁਣਾਉਂਦੇ ਹੁੰਦੇ ਮਸਕੀਨ ਸਾਹਿਬ ਪਿਆਰ ਵਾਲੇ, ਕਹਿੰਦੇ ਕੋਈ ਦਾੜ੍ਹੀ ਬੰਨ੍ਹ ਕੇ ਗੁਰਦੁਆਰੇ ਆਵੇ ਰੋਜ਼, ਤੇ ਕਿਸੇ ਨੇ ਕਹਿਦਾ ਵੀ gurbani ਇਤਿਹਾਸ ਕਹਿੰਦਾ ਵੀ ਸਿੱਧਾ ਦਾੜਾ ਰੱਖਣਾ, ਸਾਬਤ ਸੂਰਤ ਸਿੱਧਾ ਦਾੜਾ, ਵੀ ਇਹਨੂੰ ਇਕੱਠਾ ਨਹੀਂ ਕਰਨਾ, ਇਹ ਮੋਹਰ ਆ। ਹੁਣ ਆਪਾਂ ਇੱਥੇ ਸੋਨਾ ਪਾਇਆ ਹੋਵੇ ਤੇ ਐਵੇਂ ਬੰਦਾ ਬਾਂਹ ਜਿਹੀ ਟੰਗੀ ਜਾਂਦਾ ਨਾ ਵਾਰ-ਵਾਰ, ਜਾਂ ਕਈਆਂ ਨੇ ਚੈਨੀ ਪਾਈ ਹੁੰਦੀ ਸੋਨੇ ਦੀ ਮੋਟੀ, ਤੇ ਆਹ ਦੋਵੇਂ ਬਟਨ ਬੋਲੋ ਖੋਲ੍ਹ ਕੇ ਰੱਖੇ ਹੁੰਦੇ ਆ, ਭਾਵੇਂ ਠੰਡ ਲਵਾ ਲੈਣ, ਆਖੋ ਵਾਹਿਗੁਰੂ। ਕਿਉਂ ਭੈਣੋ, ਥੋੜਾ ਜਿਹਾ ਤੁਸੀਂ ਵੀ ਖੁਸ਼ ਹੋ ਜਿਓ, ਮੇਰੀਆਂ ਭੈਣਾਂ ਵਾ ਤੁਸੀਂ, ਮਾਵਾਂ। ਆਪਾਂ ਸਾਰੇ ਪ੍ਰਚਾਰ ਤਰੀਕੇ ਨਾਲ ਵੀ ਜਦੋਂ ਵੀ ਕਹਿੰਦੇ ਪੋਹ ਮਾਘ ਚ ਵਿਆਹ ਹੋਵੇ ਤੇ 5 ਲੱਖ ਦੀ ਸ਼ਰਤ ਜਿਹੜਾ ਭੈਣਾਂ ਨੂੰ ਕੋਟੀ ਪਵਾ ਦੇ, ਆਖੋ। ਪੋਹ ਮਾਘ ਚ ਕਹਿੰਦਾ ਕਾਰਨ ਕੀ? ਕਹਿੰਦਾ ਸੂਟ 15-16 ਹਜ਼ਾਰ ਦਾ, ਕੋਟੀ ਨੇ ਲਾ ਦੇਣੀ ਡੰਡ, ਨਮੂਨੀਆ ਭਾਵੇਂ ਹੋ ਜਾਊਗੀ ਕੋਟੀ ਨਹੀਂ ਪਾਉਂਦੇ। ਮੈਂ ਵੀ ਫਿਰ ਸੁਣਿਆ ਕਿ ਇਹਨੂੰ ਤੇ ਮੈਂ ਕਾਰਨ ਲੱਭਿਆ। ਆਪਾਂ ਸਾਰੇ ਇੱਜ਼ਤ ਵਾਲੇ, ਮੈਂ ਘਰੇ ਮੈਂ ਕਿਹਾ ਵੀ ਭੈਣੋ ਇਹ ਕੀ ਚੱਕਰ ਆ ਵੀ ਤੁਹਾਡਾ ਕਿਸੇ ਸਟੇਜ ਤੋਂ ਜ਼ਿਕਰ ਕੀਤਾ ਪੋਹ ਮਾਘ ਚ ਇਹਨਾਂ ਨੂੰ ਵਿਆਹ ਤੇ ਕੋਟੀ ਨਹੀਂ ਪਾਉਣਗੇ, ਨਮੂਨੀਆ ਹੋ ਜੂ। ਉਹ ਕਹਿੰਦੇ ਜੀ ਕੋਟ ਜਿਹੜਾ ਸੂਟ ਆ ਉਹਦੀ ਬਹੁਤ ਮਹਿੰਗੀ ਕੀਮਤ ਆ, ਉੱਤੋਂ ਦੀ ਲੋਈ ਲੈ ਲਈ ਤੇ ਉਹ ਤੇ ਡੰਡ ਲੈ ਜਾਣੀ। ਮੈਂ ਸਿਰਫ ਧਿਆਨ ਤੁਹਾਡਾ ਦਵਾ ਰਿਹਾ ਵੀ ਬਾਹਰੀ ਨਿਸ਼ਾਨੀਆਂ ਦਿਖਾਉਣ ਲਈ ਬੰਦਾ ਕੀ ਨਹੀਂ ਕਰਦਾ। ਹੁਣ ਤੇ ਮਾਫ ਕਰਿਓ, ਹੁਣ ਤੇ ਪਰਦਾ ਹੀ ਨਹੀਂ ਰਹਿ ਗਿਆ ਕੋਈ। ਅੱਗੇ ਕਹਿੰਦੇ ਹੁੰਦੇ ਸੀ ਜਿਸ ਬੰਦੇ ਦੀ ਪਰੇ ਚ ਪੱਗ ਲਹਿ ਜੇ ਉਹਦਾ ਮਾਣ ਕੋਨੀ, ਜਿਹਦੀ ਧੀ ਦੀ ਪਰੇ ਚ ਪੱਤ ਲਹਿ ਜੇ ਉਹਦਾ ਮਾਣ ਕੋਨੀ। ਹੁਣ ਤੇ ਸੁੱਖ ਨਾਲ ਆਪ ਹੀ ਲਾਹੀ ਜਾਂਦੇ ਹੋ, ਆਖੋ ਓਏ ਕਿਹੜਾ ਜ਼ਮਾਨਾ ਆਉਂਦਾ ਜਾਂਦਾ। ਮਹਾਰਾਜ ਪਹਿਲੋਂ ਕਹਿ ਗਏ ਸੀ, ਜੈਸੀ ਮੈਂ ਆਵੈ ਤੈਸੜਾ ਕਰੀਂ, ਪਾਵ ਕੀ ਜੰਜ ਲੈ ਜੋਰੀ ਮੰਗੈ ਸ਼ਰਮ ਦੋਏ।
ਉਹ ਸਮਾਂ ਆ ਗਿਆ। ਉਦੋਂ ਵੀ ਸੀ, ਹੁਣ ਵਧੇਰੇ ਹੋ ਗਿਆ। ਨਾ ਤੇ ਧਰਮ ਹੀ ਦੀਂਹਦਾ ਜੇ। ਜਿਨ੍ਹਾਂ ਲੋਕਾਂ ਨੇ ਧਰਮ ਦੇ ਬਾਣੇ ਪਾਏ ਨਾ, ਭਾਵੇਂ ਮੈਂ ਵੀ ਵਿੱਚੇ, ਕੰਨਾਂ ਨੂੰ ਹੱਥ ਲਾ ਕੇ ਜਖਣਾ ਹੀ ਪੁੱਟਤੀ ਕੌਮ ਦੀ। ਤੁਸੀਂ ਰੋਜ਼ ਮੀਡੀਆ ਵੇਹਣੇ ਹੀ ਆ, ਆਪਾਂ ਕਾਹਤੋਂ ਕਿਸੇ ਦਾ ਨਾਂ ਲੈਣਾ, ਨਿੰਦਿਆ ਹੁੰਦੀ। ਜਿੰਨੇ ਵੱਡੇ ਵੱਡੇ ਧਰਮ ਦੇ ਆਗੂ ਜਿਨ੍ਹਾਂ ਵੱਲ ਕੌਮ ਵੇਂਹਦੀ ਸੀ ਇਦਾਂ ਕਰਕੇ, ਕੀ ਨਿਕਲਿਆ ਥੱਲਿਓਂ? ਧਰਮ ਵੀ ਛੁਪ ਗਿਆ ਤੇ ਸ਼ਰਮ ਵੀ। ਕੂੜ ਫਿਰੇ, ਜਿੰਨਾ ਵੱਡਾ ਝੂਠ ਮਾਰੋ।